ਹਾਂਜੀ ਪ੍ਰਧਾਨ ਜੀ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ, ਕੀ ਸ਼ਰਤਾਂ ਮੰਨੀਆਂ ਉਹਨਾਂ ਤੁਹਾਡੀਆਂ?
ਉਸ ਸਬੰਧ ਚ ਮੈਂ ਪੰਜਾਬ ਦੇ ਮੁਲਾਜ਼ਮਾਂ ਨੂੰ, ਚਾਹੇ ਉਹ ਕੱਚੇ ਨੇ, ਚਾਹੇ ਉਹ ਪੱਕੇ ਨੇ, ਜਾਂ ਉਹ ਹਡਾਕ ਤੇ ਲੱਗੇ ਹੋਏ ਨੇ, ਕੰਟਰੈਕਟ ਤੇ ਲੱਗੇ ਹੋਏ ਨੇ, ਤੇ ਕੁੱਲ ਪੰਜਾਬ ਦੇ ਪੈਨਸ਼ਨਰ ਐਸੋਸੀਏਸ਼ਨ ਨੂੰ ਦੱਸਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦਾ ਕਨਵੀਨਰ ਹੋਣ ਦੇ ਨਾਤੇ, ਪੀਐਸਪੀਸੀ ਦਾ ਐਸੋਸੀਏਸ਼ਨ ਦਾ ਕਨਵੀਨਰ ਹੋਣ ਦੇ ਨਾਤੇ, ਕਿ ਕੱਲ੍ਹ 2.5 ਸਾਲਾਂ ਬਾਅਦ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਜਿਉਂਦੇ ਬਣੇ ਨੇ, ਉਹ ਕੱਲ੍ਹ ਬੈਠੇ ਨੇ ਤੇ ਉਹਨਾਂ ਸਾਨੂੰ ਆਪਣਾ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਉਹ ਮੈਂ ਫੌਰੀ ਤੌਰ ਤੇ ਤੁਹਾਨੂੰ ਮੀਟਿੰਗ ਦੇ ਕੇ 25 ਤਰੀਕ ਤੱਕ ਉਹ ਮੰਗਾਂ, ਭਾਵੇਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਹੈ, ਚਾਹੇ 259 ਵਾਲਾ ਹੈ, ਚਾਹੇ ਉਹ ਪਿਛਲੇ ਬਕਾਏ ਨੇ ਜਿਹੜੇ ਸਕੇਲਾਂ ਦੇ, ਉਹ ਦੇਣ ਵਾਲੇ ਨੇ, ਜਾਂ ਡੀਏ ਦੀ ਕਿਸ਼ਤਾਂ ਦਾ ਹੈ, 12% ਕਿਸ਼ਤਾਂ ਦੇਣ ਵਾਲੀਆਂ ਨੇ, ਜਾਂ ਉਹਨਾਂ ਦਾ ਏਰੀਅਰ ਦੇਣ ਵਾਲਾ ਹੈ। ਕੁੱਲ ਮਿਲਾ ਕੇ ਜਿਹੜਾ ਸਾਰਾ ਮਸਲੇ ਜਿਹੜੇ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕੱਲ੍ਹ ਕਿ ਤੁਹਾਡਾ ਇਹ ਮਤਲਬ ਮਸਲਾ ਜਿਹੜਾ ਫੌਰੀ ਤੌਰ ਤੇ ਮੀਟਿੰਗ ਦੇ ਕੇ 25 ਨੂੰ ਹੱਲ ਕਰਤਾ ਜਾਏਗਾ। ਤੇ ਅਸੀਂ ਸਾਰੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਫੰਡ ਦੇ ਆਲ ਕਨਵੀਨਰਸ ਤੇ ਹੋਰ ਆਗੂ ਜਿਹੜੇ ਸਾਥੀ ਅਸੀਂ ਗਏ ਸੀ ਕੱਲ੍ਹ, ਇਹ ਅਸੀਂ ਸਰਬਸੰਮਤੀ ਨਾਲ ਫੈਸਲਾ ਫਿਰ ਕਰ ਲਿਆ ਸੀ ਕਿ ਜਿਹੜੀ 25 ਤਰੀਕ ਦੀ ਮੀਟਿੰਗ ਆ, ਉਹ ਐਡਾ ਤਕੜੀ ਤਾਕਤ ਬੈਠੀ ਆ, ਇਹਨਾਂ ਤਾਕਤਾਂ ਦਾ ਵਿਸ਼ਵਾਸ ਕਰਕੇ ਅਸੀਂ 25 ਤਰੀਕ ਦਾ ਜਿਹੜਾ ਉਹ ਮੀਟਿੰਗ ਲੈਣ ਦਾ ਤੈਅ ਕਰ ਲਿਆ, ਜਿਹੜਾ ਮੁੱਖ ਮੰਤਰੀ ਪੰਜਾਬ ਨੇ ਵਿਸ਼ਵਾਸ ਦਵਾਇਆ। ਤੇ ਉਹਦੇ ਮੁਤਾਬਕ ਅਸੀਂ 6 ਤਰੀਕ ਨੂੰ ਜਿਹੜਾ ਜਲੰਧਰ ਝੰਡਾ ਮਾਰਚ ਰੱਖਿਆ ਸੀ ਜਾਂ ਉੱਥੇ ਇਕੱਠ ਰੱਖਿਆ ਸੀ, ਉਹਨੂੰ ਪੋਸਟਪੋਨ ਕਰ ਦਿੱਤਾ ਗਿਆ, ਕੁਝ ਅੱਗੇ ਪਾ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ 'ਚ ਜੇ ਮੁੱਖ ਮੰਤਰੀ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ, ਉਹ ਗੱਲਾਂ ਠੀਕ ਤਰੀਕੇ ਨਾਲ ਮੰਨ ਲੈਂਦੇ ਤੇ ਅਸੀਂ ਇਹ ਸਮਝਾਂਗੇ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਮੁਲਾਜ਼ਮਾਂ ਨਾਲ ਜੇ 2.5 ਸਾਲ ਤੋਂ ਬਿਲਕੁਲ ਕਿਸੇ ਤਰੀਕੇ ਨਾਲ ਵੀ ਗੱਲਬਾਤ ਨਹੀਂ ਸੀ ਚੱਲੀ ਉਹਨਾਂ ਨਾਲ, ਜੇ ਚੱਲੀ ਸੀ ਕੋਈ ਕੈਬਨਿਟ ਦੇ ਕੋਈ ਸਾਥੀਆਂ ਨਾਲ, ਮੰਤਰੀਆਂ ਨਾਲ, ਤੇ ਉਹ ਮਤਲਬ ਗੱਲ ਵੀ ਸਾਡੀ ਸਿਰੇ ਨਹੀਂ ਸੀ ਚੜ੍ਹੀ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ, ਪੰਜਾਬ ਦੇ ਪੈਨਸ਼ਨਰ ਸਾਥੀਆਂ ਨੂੰ ਇਹ ਸੱਦਾ ਦਿੰਦਾ ਹਾਂ ਕਿ ਜਿਹੜਾ 6 ਤਰੀਕ ਦਾ ਸਾਡਾ ਜਲੰਧਰ 'ਚ ਮਤਲਬ ਤਾਂ ਰੱਖਿਆ ਸੀ ਅਸੀਂ ਝੰਡਾ ਮਾਰਚ, ਉਹ ਪੋਸਟਪੋਨ ਕੀਤਾ ਜਾਂਦਾ ਹੈ ਤੇ 25 ਤਰੀਕ ਦਾ ਮੁੱਖ ਮੰਤਰੀ ਨਾਲ ਬੈਠ ਕੇ ਮੀਟਿੰਗ ਜਿਹੜੀ ਆ ਉਹ ਕਰਨ ਦਾ ਜਿਹੜਾ ਉਹਨਾਂ ਵਿਸ਼ਵਾਸ ਦਿੱਤਾ ਕਿ ਸਾਡੇ ਮਸਲੇ ਸਾਰੇ ਹੱਲ ਕੀਤੇ ਜਾਣਗੇ, ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਵਿਚਾਰੀ ਜਾਏਗੀ, 259 ਦਾ ਮਤਲਬ ਜਿਹੜਾ ਮਸਲਾ ਵਿਚਾਰਿਆ ਜਾਏਗਾ ਤੇ ਡੀਏ ਦੀ ਕਿਸ਼ਤਾਂ ਦਾ ਵਿਚਾਰਿਆ ਜਾਏਗਾ, ਪੁਰਾਣਾ ਏਰੀਅਰ ਜਿਹੜਾ 1/1/16 ਤੋਂ ਬਾਅਦ ਪਿਆ, ਕੁੱਲ ਏਰੀਅਰ ਦੇਣ ਦਾ ਮਤਲਬ ਵਿਚਾਰਿਆ ਜਾਏਗਾ। ਸੋ ਮੈਂ ਸਾਰੇ ਦੋਸਤਾਂ ਨੂੰ ਸੱਦਾ ਦਿੰਦਾ ਹੋਇਆ ਇਹ ਬੇਨਤੀ ਕਰਦਾ ਕਿ ਆਪੋ ਆਪਣੀ ਜਥੇਬੰਦੀ ਦੇ ਨਾਲ ਲੱਗ ਕੇ ਇਸ ਗੱਲ ਨੂੰ ਵਿਸ਼ਵਾਸ 'ਚ ਲਿਆ ਕੇ ਆਉਣ ਵਾਲੇ ਸਮੇਂ ਦੀ ਤਿਆਰੀ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।